ਅਸੀਂ ਇਸ ਜੋ ਕਿਲ੍ਹੇ ਦੇ ਵਿੱਚ ਜਿੱਥੇ ਗੁਰੂ ਸਾਹਿਬ ਜੀ ਬਿਰਾਜਮਾਨ ਥਾ, ਉਸ ਕਿਲ੍ਹੇ ਬਾਰੇ ਸੰਗਤ ਗੱਲ ਕਰਦੇ ਹੋਏ ਕਿਹਾ ਕਿ ਇਸ ਕਿਲ੍ਹੇ ਦੇ ਵਿੱਚ ਇੱਕ ਦਿਓ, ਜਿਹੜਾ ਦਿਓ ਰਹਿੰਦਾ ਹੈ, ਜਿਹੜਾ ਕਿ ਇੱਥੋਂ ਦੇ ਕੱਚੇ ਘਰਾਂ ਦੀਆਂ ਕੰਧਾਂ ਛੱਤਾਂ ਨੂੰ ਢਾਹ ਦਿੰਦਾ ਹੈ ਤੇ ਸਾਨੂੰ ਬਹੁਤ ਹੀ ਜ਼ਿਆਦਾ ਉਸ ਤੋਂ ਜਿਹੜੀ ਹੈ ਤਕਲੀਫ ਹੁੰਦੀ ਹੈ, ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਇਸ ਦੇ ਲੋਕਾਂ ਨੂੰ, ਤਾਂ ਕਿਰਪਾ ਕਰਕੇ ਸਾਨੂੰ ਉਸ ਤੋਂ ਜਿਹੜਾ ਛੁਟਕਾਰਾ ਦਿਵਾਇਆ ਜਾਵੇ। ਤਾਂ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਤਰ ਧਿਆਨ ਹੋ ਕੇ ਜਦੋਂ ਉਸ ਦਿਓ ਬਾਰੇ ਜਦੋਂ ਧਿਆਨ ਕੀਤਾ, ਤਾਂ ਦੇ ਨਾਲ ਹੀ ਜਦੋਂ ਦਿਓ ਨੂੰ ਕੋਲ ਬੁਲਾਇਆ ਗਿਆ ਤਾਂ ਦਿਓ ਦਾ ਇਹ ਕਹਿਣਾ ਸੀ, ਉਸਨੇ ਆਖਿਆ ਕਿ ਮੈਂ ਬਹੁਤ ਸਮੇਂ ਤੋਂ ਭੁੱਖਾ ਹਾਂ, ਮੇਰੀ ਭੁੱਖ ਦੀ ਜਿਹੜੀ ਨਿਵਰਤੀ ਨਹੀਂ ਹੋ ਰਹੀ, ਜਿਸ ਕਰਕੇ ਮੈਂ ਅਜਿਹਾ ਕਾਰਜ ਕਰ ਰਿਹਾ ਹਾਂ।
ਅਤੇ ਉਹ 40 ਜਿਹੜੇ ਮੁਗਲਾਂ ਦੇ ਨਾਲ ਬਹਾਦਰੀ ਦੇ ਨਾਲ ਜਿਹੜਾ ਟਾਕਰਾ ਕਰਦੇ ਹੋਏ ਸ਼ਹੀਦ ਹੋ ਜਾਂਦੇ ਹਨ ਅਤੇ ਖਾਲਸੇ ਦੀ ਜਿੱਤ ਹੁੰਦੀ ਹੈ। ਉਸ ਜਿੱਤ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਖਿਦਰਾਣੇ ਦੀ ਢਾਬ ਦੇ ਉੱਤੋਂ ਥੱਲੇ ਉਤਰਦੇ ਹੈ ਤੇ ਆਪਣੇ ਸਿੰਘਾਂ ਦੇ ਚਿਹਰੇ, ਜਿਹੜੇ ਸ਼ਹੀਦ ਸਿੰਘਾਂ ਦੇ ਚਿਹਰੇ ਨਿਹਾਰਨ ਦੇ ਲਈ ਜਦੋਂ ਉਹਨਾਂ ਕੋਲ ਜਾਂਦੇ ਆ ਤਾਂ ਕੱਲੇ ਕੱਲੇ ਸਿੰਘ ਨੂੰ ਨਿਹਾਰਦੇ ਆ ਤੇ ਉਹਨਾਂ ਨੂੰ ਜਿਹੜਾ ਆ 5000, 10,000, 20,000, 30,000, 50,000 ਸਿੰਘ ਜਿਹੜੇ ਆ ਕਰਕੇ ਨਿਵਾਜਦੇ ਆ। ਜਦੋਂ 40ਵੇਂ ਸਿੰਘ ਭਾਈ ਮਹਾ ਸਿੰਘ ਜੀ ਦਾ ਚਿਹਰਾ ਦੇਖਦੇ ਆ ਤਾਂ ਭਾਈ ਮਹਾ ਸਿੰਘ ਜੀ ਉਸ ਵਕਤ ਆਖਰੀ ਸਾਹਾਂ ਦੇ ਉੱਤੇ ਹੁੰਦੇ ਹਨ। ਤਾਂ ਭਾਈ ਮਹਾ ਸਿੰਘ ਜੀ ਦਾ ਸਿਰ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਝੋਲੀ ਦੇ ਵਿੱਚ ਰੱਖ ਕੇ ਉਸ ਦੇ ਲਹੂ ਲੁਹਾਨ ਚਿਹਰੇ ਦੇ ਉੱਤੇ ਜਿਹੜਾ ਰੁਮਾਲ ਦੇ ਨਾਲ, ਆਪਣੇ ਰੁਮਾਲ ਦੇ ਨਾਲ ਉਹਦਾ ਚਿਹਰਾ ਸਾਫ਼ ਕਰਦੇ ਆ ਅਤੇ ਉਸ ਵਕਤ ਭਾਈ ਮਹਾ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਨਤੀ ਕਰਦੇ ਹਨ ਕਿ ਕਿਰਪਾ ਕਰਕੇ ਉਹਨਾਂ ਨੂੰ ਮਾਫ ਕਰ ਦਿਓ ਅਤੇ ਉਹਨਾਂ ਦੇ ਵੱਲੋਂ ਦਿੱਤਾ ਹੋਇਆ ਬੇਦਾਵਾ ਉਹ ਪਾੜ ਕੇ ਉਹਨਾਂ ਦੀ ਟੁੱਟੀ ਗੰਢ ਦੇਵੋ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਦੇ ਹਨ ਕਿ ਉਹਨਾਂ ਦਾ ਜਿਹੜਾ ਆ ਬੇਦਾਵਾ ਜਿਹੜਾ ਆ ਉਹ ਪਾੜ ਦੇਣਗੇ ਤੇ ਨਾਲ ਹੀ ਉਹਨਾਂ ਦੀ ਜਿਹੜੀ ਟੁੱਟੀ ਗੰਢੀ ਗਈ ਆ। ਪਰ ਫਿਰ ਵੀ ਭਾਈ ਮਹਾ ਸਿੰਘ ਜੀ ਨੇ ਦੁਬਾਰਾ ਬੇਨਤੀ ਕੀਤੀ ਕਿ ਕਿਰਪਾ ਕਰਕੇ ਇੱਕ ਵਾਰ ਉਹ ਜਿਹੜਾ ਆ ਬੇਦਾਵਾ ਉਹ ਪਾੜ ਦਿਓ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਉਸੇ ਵਕਤ ਜਿਹੜਾ ਉਹ ਬੇਦਾਵਾ ਕੱਢ ਕੇ, ਬੇਦਾਵੇ ਵਾਲਾ ਕਾਗਜ਼ ਕੱਢ ਕੇ ਉਸ ਨੂੰ ਪਾੜ ਦਿੱਤਾ ਤੇ ਇਸ ਤਰੀਕੇ ਨਾਲ ਜਿਹੜੀ ਹੈ ਉਹਨਾਂ ਦੀ ਟੁੱਟੀ ਗੰਢ ਦਿੱਤੀ ਤੇ ਉਹ 40 ਸਿੰਘ ਜਿਹੜੇ ਸ਼ਹੀਦ ਹੋਏ ਸਨ ਉਹ 40 ਮੁਕਤੇ ਕਹਿਲਾਏ। 40 ਮੁਕਤੇ ਤੋਂ ਹੀ ਇਸ ਖਿਦਰਾਣੇ ਦੀ ਧਰਤੀ ਦਾ ਨਾਮ ਜਿਹੜਾ ਆ ਸ੍ਰੀ ਮੁਕਤਸਰ ਸਾਹਿਬ ਪਿਆ। ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਅਜਿਹੇ ਕੌਤਕ ਰਚਾਉਂਦਿਆਂ ਹੋਇਆਂ, ਖਾਲਸੇ ਦੀ ਜਿੱਤ ਕਰਾਉਂਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਕੁਝ ਕੁ ਸਿੰਘਾਂ ਦੇ ਨਾਲ ਉਸ ਸਥਾਨ ਤੋਂ ਜਿਹੜਾ ਹੈ ਚੱਲਦੇ ਹਨ ਤੇ ਦਮਦਮਾ ਸਾਹਿਬ ਵੱਲ ਨੂੰ ਜਾਂਦਿਆਂ ਹੋਇਆਂ ਇਸ ਜਗ੍ਹਾ ਤੇ ਹਾਜੀ ਰਤਨ ਸਥਾਨ ਤੇ ਪਹੁੰਚਦੇ ਹਨ। ਹਾਜੀ ਰਤਨ ਸਥਾਨ ਜਿੱਥੇ ਕਿ ਇੱਕ ਹਾਜੀ ਰਤਨ ਨਾਮ ਦਾ ਜਿਹੜਾ ਇੱਕ ਸ਼ਖਸ ਸੀ, ਜਿਸ ਦੀ ਨਿਵਰਤੀ ਕਰਨ ਦੇ ਲਈ, ਜਿਸ ਦੀ ਗਤੀ ਕਰਨ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਕੋਲ ਆਉਂਦੇ ਹਨ ਤੇ ਉਹਨਾਂ ਨੂੰ ਜਨਮ ਮਰਨ ਦੇ ਚੱਕਰ ਤੋਂ ਮੁਕਤ ਕਰਦੇ ਹਨ। ਤੇ ਇਸੇ ਦੌਰਾਨ ਜਦੋਂ ਸੰਗਤ ਨੂੰ ਪਤਾ ਚੱਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਾਜੀ ਰਤਨ ਦੇ ਸਥਾਨ ਤੇ ਪਹੁੰਚੇ ਹੋਏ ਹਨ ਤੇ ਉਸ ਵਕਤ ਸਾਰੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਣ ਪਹੁੰਚਦੀ ਹੈ। ਜਦੋਂ ਉਹ ਸੰਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਮਿਲਣ ਪਹੁੰਚਦੀ ਹੈ, ਉਹਨਾਂ ਦੇ ਚਰਨਾਂ ਵਿੱਚ ਉਹਨਾਂ ਦੇ ਦਰਸ਼ਨ ਕਰਨ ਪਹੁੰਚਦੀ ਹੈ, ਤਾਂ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹ ਸੰਗਤ ਬੇਨਤੀ ਕਰਦੀ ਹੈ ਕਿ ਕਿਰਪਾ ਕਰਕੇ ਤੁਸੀਂ ਇਹਨਾਂ ਜੰਗਲਾਂ ਚੋਂ ਉੱਠ ਕੇ ਸਾਡੇ ਆਪਣੇ ਕਿਲ੍ਹੇ ਦੇ ਵਿੱਚ ਆਓ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਸੰਗਤ ਦਾ ਜਿਹੜੀ ਬੇਨਤੀ ਮੰਨ ਕੇ ਹਾਜੀਰਤਨ ਕਿਲ੍ਹੇ ਦੇ ਵਿੱਚ ਚਲੇ ਜਾਂਦੇ ਹਨ।
ਵਾਹਿਗੁਰੂ ਸਾਹਿਬ ਜੀ ਤੁਹਾਡੇ ਅੱਗੇ ਅਰਦਾਸ ਸਵਾਰੀ।
ਲੋ।
ਜੀਉ ਪਿੰਡ ਸਭ ਤੇਰਾ, ਤੁਹ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਬੋਲੋ ਜੀ ਵਾਹਿਗੁਰੂ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰ ਦਾ ਧਿਆਨ ਕਰਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਅਕਾਲ ਪੁਰਖ ਪਰਮੇਸ਼ਰ ਜੀਓ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਸਤਿਗੁਰੂ ਜੀਓ। ਵਹਿ ਪ੍ਰਗਟਿਓ ਮਰਦ ਗਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਐਸੇ ਦੀਨ ਦਿਆਲ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸੱਚੇ ਪਾਤਸ਼ਾਹ ਜੀਓ ਵਿਸ਼ਾਲ ਮਹਾਨਗਰ ਕੀਰਤਨ ਸਤਿਗੁਰੂ ਜੀ ਆਪ ਜੀ ਦੇ ਪਾਵਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਆਰੰਭ ਹੋ ਕਰਕੇ ਸਤਿਗੁਰੂ ਜੀ ਪੜਾਅ ਦਰ ਪੜਾਅ ਹੁੰਦਿਆਂ ਹੋਇਆਂ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਹਾਜੀ ਰਤਨ ਬਠਿੰਡਾ ਵਿਖੇ ਸੱਚੇ ਪਾਤਸ਼ਾਹ ਜੀਓ ਪਹੁੰਚਿਆ ਹੈ। ਰਾਤਰੀ ਦੇ ਵਿਸ਼ਰਾਮ ਲਈ ਸਤਿਗੁਰੂ ਜੀ ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ। ਆਪ ਜੀ ਨੇ ਇਸ ਪਾਵਨ ਅਸਥਾਨ ਤੇ ਸਤਿਗੁਰੂ ਜੀ ਪੜਾਅ ਕਰਨਾ, ਵਿਸ਼ਰਾਮ ਕਰਨਾ ਸੰਗਤਾਂ ਦੇ ਸਮੇਤ। ਸਤਿਗੁਰੂ ਜੀ ਅੰਮ੍ਰਿਤ ਵੇਲੇ ਫਿਰ ਇਸ ਪਾਵਨ ਸਥਾਨ ਤੋਂ ਚਾਲੇ ਪਾ ਕਰਕੇ ਅਗਲੇ ਪੜਾਅ ਵੱਲ ਆਰੰਭਤਾ ਬਖਸ਼ੀ ਕਰਨੀ। ਆਪ ਜੀ ਸਤਿਗੁਰੂ ਜੀਓ ਪਾਲਕੀ ਸਾਹਿਬ ਤੋਂ ਆਪ ਜੀ ਦੇ ਨਿੱਜ ਅਸਥਾਨਾਂ ਵਿਖੇ ਚਾਲੇ ਪਾਉਣ ਦੀ ਆਗਿਆ ਬਖਸ਼ੀ ਕਰੋ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਜਪੋ ਸਤਨਾਮ ਸਤਨਾਮ ਸਤਨਾਮ, ਵਾਹਿਗੁਰੂ ਵਾਹਿਗੁਰੂ ਵਾਹਿ, ਸਤਨਾਮ ਸਤਨਾਮ।
ਵਾਹਿਗੁਰੂ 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 ਜੀ। ਨਾਮ ਸਤਿ ਨਾਮ ਸਤਿ ਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਜੀ।
ਸੋ ਆਪਾਂ ਗੱਲ ਕਰ ਰਹੇ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਹਾਜੀ ਰਤਨ ਵਿਖੇ ਸੰਗਤ ਨੂੰ ਨਿਹਾਲ ਕਰਦੇ ਹੋਏ ਅੱਗੇ ਵੱਧਦੇ ਹਨ, ਤਾਂ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਦਮਦਮਾ ਸਾਹਿਬ ਚਲੇ ਜਾਂਦੇ ਹਨ। ਤਾਂ ਹੁਣ ਇਸ ਸਥਾਨ ਦੇ ਬਾਰੇ ਹੀ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਆਪਾਂ ਇਸ ਸਥਾਨ ਤੇ ਅੱਜ ਇਹ ਜਿਹੜਾ ਨਗਰ ਕੀਰਤਨ ਦਾ ਅੱਜ ਪੜਾਅ ਹੈ, ਤਾਂ ਆਪਾਂ ਇਸ ਸਥਾਨ ਦੇ ਬਾਰੇ ਹੀ ਗੱਲ ਕਰਾਂਗੇ। ਇਸ ਵਕਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਜਿਹੜੇ ਸੁਖਾਸਨ ਦਾ ਜਿਹੜਾ ਇਸ ਵਕਤ ਸਮਾਂ ਹੈ, ਤੇ ਸੰਗਤ ਫੁੱਲਾਂ ਦੇ ਨਾਲ ਜਿਹੜਾ ਆ ਫੁੱਲਾਂ ਦੀ ਵਰਖਾ ਕਰਦਿਆਂ ਹੋਇਆਂ ਗੁਰੂ ਸਾਹਿਬ ਜੀ ਦੇ ਜਿਹੜਾ ਸਤਿਕਾਰ ਵਿੱਚ, ਸਨਮਾਨ ਦੇ ਵਿੱਚ ਫੁੱਲਾਂ ਦੀ ਵਰਖਾ ਕਰ ਰਹੇ ਹਨ ਅਤੇ ਸੱਚਖੰਡ ਵੱਲ ਨੂੰ ਜਿਹੜੇ ਚਾਲੇ ਪਾਏ ਜਾ ਰਹੇ ਹਨ। ਸੰਗਤ ਜਿਹੜੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਚੱਲ ਰਹੀ ਹੈ।
ਨਾਮ ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਗੁਰੂ ਵਾਹਿਗੁਰੂ ਵਾਹਿਗੁਰੂ।